ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਮੰਗੇ ਵਾਲੇ ਦੇ ਵਿੱਚ। ਮੰਗੇ ਵਾਲਾ ਪਿੰਡ ਜ਼ਿਲ੍ਹੇ ਮੋਗੇ ਦਾ ਮਾਣਮੱਤਾ ਨਗਰ ਆ ਮਿੱਤਰੋ, ਤੇ ਇਹ ਪਿੰਡ ਵੱਡੇ ਘਰ ਤੋਂ ਸਿੱਧੀ ਸੜਕ ਹੀ ਆਉਂਦੀ ਆ ਮੰਗੇ ਵਾਲੇ ਨੂੰ, ਝੰਡਿਆਣੇ ਤੋਂ ਸਿੱਧੀ ਸੜਕ ਆਉਂਦੀ ਆ। ਇਹਨਾਂ ਪਿੰਡਾਂ ਦਾ ਇਹ ਗਵਾਂਢੀ ਪਿੰਡ ਆ ਤੇ ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ ਘਰੇਲੂ ਪਰਿਵਾਰ ਆ ਤੇ ਬਾਈ ਹੁਣਾਂ ਦੇ ਕੋਲੇ ਇੱਕ ਮੈਂਹ ਬਿਲਕੁਲ ਤਾਜੀ ਸੂਈ ਵਿਕਾਊ ਆ। ਕਿੰਨੇ ਦਿਨਾਂ ਦੀ ਸੂਈ ਆ, ਇਹਨੇ ਹੁਣ ਹੀ ਬੱਚੇ ਨੂੰ ਜਨਮ ਦਿੱਤਾ ਮੇਰੇ ਆਉਣ ਤੋਂ ਪਹਿਲੇ ਕੁਝ ਕੁ ਟਾਈਮ। ਥਣ ਤੁਹਾਨੂੰ ਬਹੁਤ ਚੰਗਾ ਲੱਗਾ ਹੋਇਆ ਕਰਮ ਵਾਲੀ ਨੂੰ, ਨਾੜਾ ਨੂੜਾ ਲੇਵੇ ਤੇ ਪੂਰੀਆਂ ਜੋਸ਼ ਵਾਲੀਆਂ, ਵੱਡੀ ਚੰਗੀ ਮੈਂਹ ਦੁੱਧ ਵਾਲੀ ਆ। ਕਰਦੇ ਗੱਲਬਾਤ ਆਪਾਂ ਬਾਈ ਦੇ ਨਾਲ, ਸਾਰੀ ਜਾਣਕਾਰੀ ਲੈ ਲੈਂਦੇ ਆ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਆ ਵੱਡੇ?
ਸਤਿ ਸ਼੍ਰੀ ਅਕਾਲ ਬਾਈ। ਵਧੀਆ ਜੀ, ਬਹੁਤ ਵਧੀਆ ਜੀ।
ਸਿਹਤਾਂ ਦੇ ਪਰਿਵਾਰ ਚਲੋ ਸ਼ੁਕਰ। ਅੱਛਾ, ਨਾਮ ਦੱਸਦੀ ਹੈ ਕਿਹਨਾਂ ਦੇ ਵੀਰੇ?
ਕੁਲਦੀਪ ਸਿੰਘ ਮੇਰਾ ਨਾਂ ਜੀ।
ਕੁਲਦੀਪ ਸਿੰਘ, ਕੁਲਦੀਪ ਸਿੰਘ ਬਰਾੜ ਹਨਾ ਬਾਈ?
ਹਾਂਜੀ,
ਤੇ ਕੁਲਦੀਪ ਬਾਈ, ਮੈਂਹ ਵੇਚਣੀ ਇੱਕ ਆਪਾਂ ਘਰ ਦੀ ਹੋਈ ਬਾਈ?
ਘਰ ਦੀ ਆ ਜੀ।
ਠੀਕ ਹੈ, ਕਿੰਨਵਾਂ ਸੂਆ ਸੂਈ ਹੈ ਬਾਈ?
ਚੌਥਾ ਸੂਆ ਬਾਈ।
ਚੌਥਾ ਸੂਆ ਸੂਈ ਆ।
ਹਾਂਜੀ ਹਾਂਜੀ।
ਕੱਟਾ ਦੇਗੀ ਕਿ ਕੱਟੀ ਬਾਈ?
ਕੱਟਾ ਬਈ।
ਕੱਟਾ ਦੇ। ਕਿੰਨੇ ਦੁੱਧ ਦੀ ਮਾਲਕ ਨੇ ਦਈ ਹੋਈ ਹੈ ਕੁਲਦੀਪ ਬਾਈ?
ਬਈ 14-15 ਕਿਲੋ। ਹਾਂ ਹਾਂ, ਖੁੱਲ੍ਹਾ।
14-15 ਕਿਲੋ ਖੁੱਲਾ ਡੁੱਲਾ ਦੁੱਧ ਦੇ ਦਿੰਦੀ ਹੈ। ਚੋਣ ਚਾਣ ਕਿਵੇਂ ਆ ਵੱਡੇ?
ਬਹੁਤ ਵਧੀਆ ਜੀ।
ਓਕੇ ਆ, ਜਾਵੇ 100 ਦੀ 100 ਹੀ।
ਹਾਂ, ਬਹੁਤ ਹਾਂਜੀ ਹਾਂਜੀ।
ਜੇ ਕੋਈ ਆਪਣਾ ਘਰੇ ਰੱਖਣ ਵਾਲਾ ਭਰਾ ਲੈ ਜਾਵੇ, ਲਾਂਭਾ ਤਾਂ ਨਹੀਂ ਆਉਂਦਾ?
ਹਾਂ, ਗਾਰੰਟੀ ਵਾਲੀ। ਹਾਂ,
ਠੀਕ ਆ। ਅੱਛਾ, ਰੇਟ ਕੀ ਰਹੂਗਾ ਵੀਰੇ ਇਹਦਾ?
ਰੇਟ 1.30।
1.30। ਇਹ ਕਈ ਵਾਰੀ ਇੱਕ ਟੀਕੇ ਤੇ ਰਹਿ ਜਾਂਦੀ ਕਿ ਸੰਨ ਤੋਂ?
ਹਾਂ, ਪਹਿਲੇ ਟੀਕੇ ਤੇ।
ਪਹਿਲੇ ਟੀਕੇ ਦੀ ਕ੍ਰੋਸ ਹੁੰਦੀ ਹੈ, ਇਹ ਵੀ ਵੱਡੀ ਗੱਲ ਆ, ਕਈ ਮਈਆਂ ਸੰਨ ਤੋਂ ਕ੍ਰੋਸ ਹੁੰਦੀਆਂ।
ਟੀਕੇ ਦੇ, ਹਾਂ ਟੀਕੇ ਤੇ ਹੋਈ। ਨਹੀਂ, ਟੀਕੇ ਤੇ।
ਅੱਛਾ ਠੀਕ ਆ, ਇੱਕ ਗੱਲ ਹੋਰ ਆ, ਇਹਦੇ ਟੀਕਾ ਕਿਹੜਾ ਭਰਾਇਆ ਸੀ ਐਤਕੀ?
ਨਹੀਂ, ਨਾਰਮਲ ਹੀ ਸੀਗਾ ਕੋਈ ਇੰਨਾ।
ਨਾਰਮਲ। ਠੀਕ ਆ ਬਾਈ, 1.30 ਚ ਮਾਣ ਤਾਣ ਤਾਂ ਕਰ ਦੇਂਗਾ ਭਰਾ?
ਹਾਂ ਹਾਂ ਹਾਂ, ਕਰ ਦਾਂਗੇ ਕੋਈ।
ਠੀਕ ਆ, ਤੋਰੀ ਵੀਰੇ ਕੱਢੀ ਬਾਹਰ ਨੂੰ। ਲੈ ਵੀ ਮਿੱਤਰੋ, ਚੌਥਾ ਸੂਆ ਇਹ ਕਰਮਾਂ ਵਾਲੀ ਸੂਈ ਆ, ਕੱਟੇ ਨੂੰ ਜਨਮ ਦਿੱਤਾ ਕੁਝ ਕੁ ਟਾਈਮ ਪਹਿਲਾਂ ਸੂਈ ਆ, ਜੇਰ ਜੂਰ ਇਹਨੇ ਪਾਤੀ ਆ। ਚੋਣ ਚਾਣ 100 ਦਾ 100, ਲੇਵਾ ਲੂਵੇ ਦੀ ਡਾਢੀ ਚੰਗੀ ਮੈਂਹ ਆ, ਤੁਸੀਂ ਦੇਖ ਸਕਦੇ ਆ ਮਿੱਤਰੋ। ਘਰੇ ਜਿਹੜੇ ਭਰਾ ਨੇ ਦੁੱਧ ਪੀਣ ਨੂੰ ਲੈਣੀ ਉਹਦੇ ਲਈ ਲਾਹੇਵੰਦ ਮੈਂਹ ਆ ਬਾਈ। ਵੇਖੋ ਕਿਹਨਾਂ ਦੀ ਬੱਲੇ ਆ ਵੀਰੇ, ਮੋੜ ਲਿਆ। ਬਹੁਤ ਸੋਹਣੀ ਤਿਆਰੀ ਦੇ ਵਿੱਚ ਆ ਕਰਮਾਂ ਵਾਲੀ, ਸੋਹਣਾ ਥਣ ਲੇਵਾ ਲੱਗਾ ਹੋਇਆ। ਵੇਖੋ ਲੇਵੇ ਦੀਆਂ ਨਾੜਾਂ ਨੂੜਾਂ, ਲੇਵੇ ਦੀ ਬਰੀਕੀ, ਅਡਰ ਦੀ ਕੁਆਲਿਟੀ ਸਾਰੀ ਚੰਗੀ ਆ ਯਾਰ, ਸੋਨੇ ਵਰਗੀ ਮੈਂਹ ਆ। ਕਹਿਣ ਨੂੰ ਭਾਅ ਆ ਮਿੱਤਰੋ, ਕਿਉਂਕਿ ਜਿਹੜੇ ਭਰਾ ਨੇ ਘਰੇ ਰੱਖਣ ਨੂੰ ਲੈਣੀ ਹੈ, ਗਹਿਣਾ ਚੀਜ਼ ਮਿਲ ਜੂਗੀ, ਘਰੋਂ ਮਿਲ ਜੂਗੀ, ਤਸੱਲੀ ਵਾਲੀ ਮੈਂਹ ਮਿਲ ਜੂਗੀ। ਬਾਕੀ ਤੁਹਾਡੀ ਸੇਵਾ ਤੇ ਕਿਸਮਤ ਤੇ ਡਿਪੈਂਡ ਹੁੰਦਾ, ਕਿਉਂਕਿ ਦੁੱਧ ਪੁੱਤ ਕਰਮਾਂ ਦਾ ਹੁੰਦਾ ਬਾਈ ਹਮੇਸ਼ਾ ਮਿੱਤਰੋ।
ਜੇਰ ਪੈ ਗਈ ਆ ਜੇਰ।
ਵੀਰੇ ਐ ਨੂੰ ਕਰਿਓ ਪਿੱਛੋਂ ਵੱਡੇ ਬਾਈ, ਹਮੇਸ਼ਾ ਮੈਂ ਗੱਲ ਕਰਦਾ ਹੁੰਦਾ ਦੁੱਧ ਤੇ ਪੁੱਤ ਕਿੱਲੇ ਦਾ ਫਰਕ ਹੁੰਦਾ। ਹੁਣ ਕਈ ਵਾਰੀ 2-2 ਸਾਲ ਨਹੀਂ ਪਸ਼ੂ ਰਹਿੰਦਾ ਤੇ ਕਈ ਵਾਰੀ ਕਿਸੇ ਦੇ ਕਿੱਲੇ ਤੇ ਜਾ ਕੇ ਉਹ ਦੂਜੇ ਦਿਨ ਗੱਭਣ ਹੋ ਜਾਂਦਾ ਤੇ ਰਹਿ ਜਾਂਦਾ ਜਾਂ ਡੋਡੀ। ਆਪੋ ਆਪਣੇ ਕਰਮ ਆ ਬਈ, ਆਪੋ ਆਪਣੀ ਕਿਸਮਤ ਆ, ਇਹਦੇ ਵਿੱਚ ਕੋਈ ਨਹੀਂ ਹੁੰਦਾ। ਸੂਏ ਦਾ ਦੁੱਧ ਹੁੰਦਾ, ਕਈ ਵਾਰੀ ਇੱਕ ਸੂਏ ਦੇ ਵਿੱਚ 20 ਕਿਲੋ ਮੈਂਹ ਕੱਢ ਜਾਂਦੀ ਆ ਤੇ ਦੂਜੇ ਸੂਏ ਦੇ ਵਿੱਚ 12 ਕਿਲੋ ਤੇ ਰਹਿ ਜਾਂਦੀ ਹੁੰਦੀ ਆ। ਇਹ ਬਈ ਅੱਡੋ ਅੱਡੀ ਕਰਮ ਆ, ਜਿਹੜੇ ਭਰਾਵਾਂ ਨਾਲ ਹੋਈਆਂ ਹੋਣਗੀਆਂ ਉਹ ਜਾਣਦੇ ਹੋਣਗੇ। ਪਤਾ ਇਹ ਗੱਲ ਕੀ ਹੁੰਦੀ, ਕਈ ਵਾਰੀ ਆਪਾਂ ਅਗਲੇ ਨੂੰ ਲਾਂਭਾ ਦੇ ਦਿੰਦੇ ਹੁੰਦੇ ਆ ਵੀ ਬਾਈ ਯਾਰ ਤੇਰੇ ਤੋਂ ਤੂੰ ਤਾਂ 15 ਕਿਲੋ ਦੁੱਧ ਆਉਂਦਾ ਸੀ, ਐਤਕੀ ਸਾਡੇ ਕੋਲੇ 8 ਕਿਲੋ ਹੀ ਰਹਿ ਗਿਆ। ਹਰ ਵਾਰੀ ਪਾਣੀ ਦਾ ਫਰਕ, ਆਪੋ ਆਪਣੀ ਪੱਠਿਆਂ ਦੀ ਬੈਕਟੀਰੀਆ ਚੈੱਕ ਕਰਾਇਆ ਕਰੋ, ਪਾਣੀ ਚੈੱਕ ਕਰਾ ਕੇ ਰੱਖਿਆ ਕਰੋ ਵੀ ਕੀ ਪਾਣੀ ਦੇ ਵਿੱਚ ਕਿੰਨਾ ਯੂਰੀਆ ਕਿੰਨਾ ਨਹੀਂ। ਹਰ ਵਾਰੀ ਮੰਨ ਲਓ ਸਾਦਿਕ ਇੱਧਰਲੇ ਇਲਾਕਿਆਂ ਦੇ ਵਿੱਚ ਪਾਣੀ ਚੰਗੇ ਆ ਗਏ ਜਾਂ ਉੱਧਰਲੀਆਂ ਮਈਆਂ ਦੁੱਧੋਂ ਖਰੀਆਂ। ਮੁਕਤਸਰ ਇਲਾਕੇ ਦੀ ਮੈਂਹ ਕਿਉਂ ਖਰੀ ਆ ਦੁੱਧੋਂ? ਕਿਉਂਕਿ ਉਹਨਾਂ ਇਲਾਕਿਆਂ ਦੇ ਵਿੱਚ ਪਾਣੀ ਚੰਗੇ ਆ ਬਾਈ। ਹਮੇਸ਼ਾ ਪਾਣੀ ਤੇ ਨਿਰਭਰ ਕਰਦੀ ਆ ਮੈਂਹ, 4-5 ਕਿਲੋ ਦੁੱਧ ਦਾ ਫਰਕ ਪਾਣੀ ਦੇ ਹੁੰਦਾ। ਆਪਣੇ ਤੋਂ ਇੱਧਰੋਂ ਮਈਆਂ ਜਾ ਕੇ ਯੂਪੀ ਦੇ ਵਿੱਚ 5-5 ਕਿਲੋ ਦੁੱਧ ਵੱਧ ਜਾਂਦੀਆਂ। ਕਿਉਂ ਵੱਧ ਜਾਂਦੀਆਂ? ਕਿਉਂਕਿ ਉਧਰ ਖਾਣਾ ਪੀਣਾ ਚੰਗਾ, ਰਹਿਣਾ ਸਹਿਣਾ, ਟੈਂਪਰੇਚਰ ਚੰਗਾ, ਸਾਰਾ ਕੁਝ ਚੰਗਾ, ਇਹ ਚੀਜ਼ਾਂ ਹੋ ਜਾਂਦੀਆਂ ਬਾਈ। ਤੇ ਨੰਬਰ ਆਪਾਂ ਲੈ ਲੈਣੇ ਵੀਰੇ, ਨੰਬਰ ਦੱਸਿਓ ਵੱਡੇ ਬਾਈ।
97815 78051।
ਜੀ। ਇੱਕ ਵਾਰੀ ਹੋਰ ਬੋਲੋ।
97815 78051।
ਜੀ। 97815 780 51।
ਹਾਂਜੀ। 51।
ਇਸ ਨੰਬਰ ਤੇ ਬਾਈ ਨਾਲ ਰਾਬਤਾ ਕਾਇਮ ਕਰ ਲਿਆ ਜੀ। ਪਿੰਡ ਮੰਗੇਵਾਲਾ, ਜ਼ਿਲ੍ਹਾ ਮੋਗਾ।